ਦੇਖੋ ਇੱਕ ਬਹੁਤ ਹੀ ਜੇ ਕਹਾਣਾ ਮੰਦਪਾਗਾ ਕਿ ਜਿੰਨਾ ਲੋਕਾਂ ਨੂੰ ਪਤਾ ਨਹੀਂ ਹੈ ਸ਼ਾਇਦ ਇਹਨਾਂ ਨੂੰ ਸਮਝ ਨਹੀਂ ਹੈ ਕਿ ਯਾਰ ਜਿਹੜੀ ਤੁਸੀਂ ਡਿਵੈਲਪਮੈਂਟ ਕਰਨੀ ਹੈ ਡਿਵੈਲਪਮੈਂਟ ਅਕਾਲੀ ਦਲ ਨੇ ਵੀ ਕੀਤੀ ਪਰ ਤੁਸੀਂ ਡਵੈਲਪਮੈਂਟ ਉਸ ਕਾਸਟ ਤੇ ਨਾ ਕਰੋ ਕਿ ਤੁਸੀਂ ਜਿਹੜਾ ਕਿਸੇ ਦਾ ਜਿਹੜਾ ਆਬੋ ਹਵਾ ਨੂੰ ਖਰਾਬ ਕਰਨਾ ਜਾਂ ਕੁਦਰਤ ਨੂੰ ਖਰਾਬ ਕਰਨਾ ਉਸ ਉਸ ਤਰੀਕ ਉਸ ਤਰੀਕੇ ਤੇ ਜਿਹੜੀ ਡਵੈਲਪਮੈਂਟ ਹੈ ਉਹ ਸਦਾ ਹੀ ਜਿਹੜੇ ਸਮਾਜ ਨੂੰ ਨੁਕਸਾਨ ਦੇ ਹੁੰਦੀਆਂ ਬੀਬਾ ਵੱਲੋਂ ਬਿਆਨ ਜਿਹੜਾ ਹੈ ਉਹਦੀ ਸੀ ਸਖਸ਼ ਸ਼ਬਦਾਂ ਚ ਨਿੰਦਾ ਕਰਦੇ ਆ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਕਿ ਤੁਸੀਂ ਇਸ ਬਿਆਨ ਨੂੰ ਵਾਪਸ ਲਓ ਤੇ ਤੁਸੀਂ ਮੰਡੀ ਬਣਾਓ ਅਸੀਂ ਮੰਡੀ ਬਣਾਉਣ ਨੂੰ ਮਨਾ ਨਹੀਂ ਕਰਦਾ ਕੋਈ ਇੰਡਸਟਰੀ ਪਾਰਕ ਬਣਾਉਣ ਨੂੰ ਮਨਾ ਨਹੀਂ ਕਰਦਾ ਪਰ ਮੈਂ ਤਾਂ ਇਹ ਕਹਿਣਾ ਕਿ ਇਸ ਵੀਰ ਤੋਂ ਘੱਟੋ ਘੱਟ 5-4 ਕਿਲੋਮੀਟਰ ਦੂਰ ਬਣਾਉਣੀ ਚਾਹੀਦੀ ਸਗੋਂ ਹੋਰ ਜਿਹੜੀ ਜਗ੍ਹਾ ਪਈ ਆ ਉਹਦੇ ਵਿੱਚ ਬੂਟ ਇਸ ਸਬੂਦ ਨੂੰ ਵੱਡਾ ਕਰਨਾ ਚਾਹੀਦਾ ਤੇ ਇੱਥੇ ਜਿਹੜਾ ਇੰਡਸਟਰੀਅਲ ਪਾਰਕ ਹੈ ਉਹ ਕਿਤੇ ਹੋਰ ਦੂਰ ਜਾ ਕੇ ਸਰਕਾਰ ਅਕਵਾਇਰ ਕਰ ਲੇ ਸਰਕਾਰ ਕੋਲ ਤਾਂ ਪੈਸਾ ਬਹੁਤ ਹੈ ਵਿੱਤ ਮੰਤਰੀ ਸਾਡੇ ਜ਼ਿਲ੍ਹੇ ਦਾ ਹੈ ਸਰਕਾਰ ਦਾ ਖਜ਼ਾਨਾ ਭਰਿਆ ਹੋਇਆ ਹੈ ਪੂਰਾ ਖਜ਼ਾਨਾ ਭਰਿਆ ਹੋਇਆ ਕਹਿੰਦੇ ਸਾਡੇ ਕੋਲ ਤਾਂ ਪੈਸੇ ਦੀ ਕਮੀ ਕੋਈ ਨਹੀਂ ਹੈ ਜੇ ਤੁਹਾਡੇ ਕੋਲ ਪੈਸੇ ਦੀ ਕਮੀ ਨਹੀਂ ਫਿਰ ਤੁਸੀਂ ਭਾਈ ਜ਼ਮੀਨ ਅਕਵਾਇਰ ਕਰੋ 100 200 ਕਿਲਾ ਕਰ ਲੋ 100 200 ਕਰੋੜ ਤਾਂ ਇਹਨਾਂ ਨੂੰ ਕਬੱਡੀ ਗੱਲ ਹੈ ਨਹੀਂ ਹੈ ਨਾ ਬੱਸ ਬੀਬਾ ਜੀ ਨੂੰ ਇੰਨਾ ਕਦਾ ਬੀਬਾ ਜੀ ਦਾ ਵੱਡਾ ਹੈਗਾ ਦਬਦਬਾ ਵੀ 100 ਕਰੋੜ ਦਾ ਹੀ ਲਿਆ ਸਕਦੇ ਨੇ ਕਿਉਂਕਿ ਇਹਨਾਂ ਦੀ ਮੁੱਖ ਮੰਤ ਕਿ ਤੁਸੀਂ ਮੰਡੀ ਬਣਾਓ ਵਧੀਆ ਬਣਾਓ ਡੈਸੀ پارک ਵਧੀਆ ਬਣਾਓ ਪਰ ਜਮੀਨ ਨਵੀਂ ਜਗ੍ਹਾ ਅਕਵਾਇਰ ਕਰਕੇ ਜਿੱਥੇ ਕਿਸੇ ਜਾਨਵਰਾਂ ਨੂੰ ਜਿੱਥੇ ਸਾਡੇ ਦਰੱਖਤਾਂ ਨੂੰ ਜਿੱਥੇ ਆਲਰੇਡੀ ਇੰਨੇ ਸਾਲਾਂ ਤੋਂ ਬੀੜ ਬਣੀ ਹੈ ਉਹ ਖਰਾਬ ਨਾ ਹੋਵੇ ਤੇ ਸ਼ਹਿਰ ਦਾ ਜਿਹੜਾ ਐਟਮੋਸਫੇਅਰ এনवायरमेंट ਹੈ ਉਹ ਖਰਾਬ ਨਾ ਹੋਵੇ ਸੋ ਅਸੀਂ ਇਸ ਦੇ ਖਿਲਾਫ ਅੱਜ ਜਿੰਨੀਆਂ ਸਮਾਜਿਕ ਜਥੇਬੰਦੀਆਂ ਗਊ ਤਾਂਸੇ ਬੈਠਆਂ ਜਾਂ ਹੋਰ ਜਿੰਨੀਆਂ ਸਮਾਜਿਕ ਚੰਦੇ ਬੰਦੀਆਂ ਨੇ ਸਾਰਿਆਂ ਵੱਲੋਂ ਜੋ ਧਰਨਾ ਲਾਇਆ ਗਿਆ ਉਹਦਾ ਅਸੀਂ ਪੂਰਨ ਰੂਪ ਸਮਰਥਨ ਕਰਦੇ ਆ ਤੇ ਸ਼ਮੂਲੀਅਤ ਕੀਤੀ ਹੈ ਤੇ ਇਸ ਲੜਾਈ ਦੇ ਵਿੱਚ ਸੰਘਰਸ਼ ਦੇ ਵਿੱਚ ਅਸੀਂ ਪੱਕੇ ਤੌਰ ਤੇ ਉਹਨਾਂ ਦੇ ਨਾਲ ਆ ਤੇ ਜਦੋਂ ਤੱਕ ਇਹ ਲੜਾਈ ਜਿੱਤੀ ਨਹੀਂ ਜਾਂਦੀ ਅਸੀਂ ਇਹਨਾਂ ਦੇ ਨਾਲ ਹੋ ਕੇ ਕਹਿੰਦੇ ਨੇ ਵੀ ਜਿਹੜੀ ਜਗ੍ਹਾ ਦੀ ਮੈਂ ਗੱਲ ਕੀਤੀ ਹੈ ਉਹ ਜਿੱਥੇ ਜਾਨਵਰ ਨੇ ਉਹ ਜਗ੍ਹਾ ਨਹੀਂ ਹੈ ਉਹ ਤੋਂ ਇਲਾਵਾ ਉਹਦੇ ਆਪੋਜ਼ਿਟ ਸਾਈਡ ਇੱਕ ਜਗ੍ਹਾ ਬੀੜ ਦੇ ਨਾਮ ਜ ਹੈ ਉਹ ਵੀ ਬੀੜ ਦੇ ਨਾਮ ਦੀ ਵੱਜਦੀ ਹੈ ਪਰ ਉਹ ਤਾਂ ਉਹ ਬੀੜ ਨਹੀਂ ਹੈ ਉੱਥੇ ਕੀਤੀ ਕੀਤੀ ਜਾਂਦੀ ਹੈ ਇਹ ਹੈਗਾ ਬੀੜ ਦੀ ਹੈ ਜਗਾ ਬੀੜਦੀ ਐ ਜਗਾ ਬੀੜਦੀ ਐ ਸਗੋ ਤੇ ਪਲਾਂਟੇਸ਼ਨ ਹੋਰ ਕਰੋ ਤੁਸੀਂ ਇੱਕ ਬੀੜ ਐ ਉਹਦੇ ਨਾਲ ਲੱਗਦੀ ਕੰਦ ਖੇਚ ਕੇ ਤੁਸੀਂ ਮੰਡੀ ਬਣਾ ਦੇਵੋਗੇ ਨਾਲ ਇੰਡਸਟਰੀ ਲਾ ਦੋਗੇ ਤੁਹਾਨੂੰ ਲੱਗਦਾ ਵੀ ਪੋਲੂਸ਼ਨ ਦੇ ਨਾਲ ਉਹ ਜਿਹੜੇ ਬੀੜ ਬਚੂਗੀ ਕਿਸੇ ਪਾਸੋਂ ਜਾਨਵਰ ਉੱਥੇ ਬਚਣਗੇ ਅੱਜ ਤੁਸੀਂ ਤੀਜੇ ਦਿਨ ਸੁਣਦੇ ਹੋ ਕੋਈ ਜਾਨਵਰ ਕਦੇ ਸ਼ੇਰ ਖੇਤਾਂ 'ਚ ਆ ਗਿਆ ਕਦੇ ਕਿਸੇ ਚਿੱਤ ਆ ਗਿਆ ਕਦੇ ਕਿਸੇ ਕੁਝ ਆ ਗਿਆ ਤੇ ਸਗੋ ਤੁਸੀਂ ਉਹਨਾਂ ਦੀ ਸਾਂਭ ਸੰਭਾਲਦਾ ਕੀ ਕਰਨੀ ਉਹਨੂੰ ਤੁਸੀਂ ਲੁੱਟੜ ਪਟੜਾਂ ਤੇ ਲੱਗੇ ਹੋਇਆ ਤੁਸੀਂ ਮੈਂ ਤਾਂ ਕਹਿਣਾ ਉੱਥੇ ਜੇ 100 ਕਿਲਾ ਬੀੜ ਦਾ ਨਾ 100 ਕਿਲੇ 'ਚ ਹੋਰ ਪਲਾਂਟੇਸ਼ਨ ਕਰੋ ਤਾਂ ਕਿ ਸ਼ਹਿਰ ਦੀ ਜਿਹੜੀ ਆਬੋ ਹਵਾ ਹੈ ਉਹ ਜਿਆਦਾ ਬੈਟਰ ਹੋਵੇ ਤੇ ਇੰਡਸਟਰੀ ਬਾਅਦ ਤੇ ਤੁਸੀਂ ਜਗ੍ਹਾ ਲੈਣੀਆਂ ਬਹੁਤ ਜਗ੍ਹਾ ਪਈਆਂ ਨੇ ਲੈ ਲਓ ਕਿਤੇ ਮਰਜ਼ੀ ਲੈ ਲਓ ਮੈਂ ਤਾਂ ਪਹਿਲਾਂ ਕਹਿ ਪੈਸਾ ਬਹੁਤਾ ਸਰਕਾਰ ਕੋਲੇ ਲੈ ਲੈਣਾ ਚਾਹੀਦਾ ਇਹਨਾਂ ਨੇ ਵੀ ਭਿੰਡਰੋ ਲੋਕ ਭਲਾਈ ਚੰਗਾ ਛੇੜੀ ਸ਼ੂਬਾ ਪੜਦਾ ਪਿੰਡ ਜੀ ਕੀ ਕਹਿਣਾ ਜਿਹੜਾ ਐਮਐਲਏ ਨੇ ਬਿਆਨ ਦਿੱਤਾ ਉਹਦੇ ਖਿਲਾਫ ਆ ਜਿੱਤਰਨਾ ਦੇ ਰਹੇ ਆ ਠੀਕ ਹੈ ਨਾ ਚਾਹੁੰਦੇ ਠੀਕ ਹੈ ਨਾ ਚਾਹੁੰਦੇ ਅਸੀਂ ਇਹੀ ਕਹਿਣਾ ਚਾਹੁੰਦੇ ਆ ਪਹਿਲਾਂ ਉਹ ਬੈਠੀ ਵੀ ਰਹੀ ਆ ਧਰਨੇ ਸਾਡੇ ਉਹਨੂੰ ਕਹਿੰਦੀ ਬੀੜ ਬਚਾਓ ਉਹਨੂੰ ਕਹਿੰਦੀ ਬੀੜ ਪਟਾਓ ਇਹ ਇਹ ਭੀੜ ਦਾ ਮਸਲਾ ਹੈ ਵੀ ਜਿੰਨਾ ਚਿਰ ਆਪਣੇ ਸਾਹ ਚੜਦੇ ਨੇ ਇਹ ਮੈਂ ਆਪਣੀ ਜ਼ਿੰਦਗੀ ਚ ਨਹੀਂ ਡਰਾਂ ਤੋੜਦੇ ਨਹੀਂ ਇਹ ਭੀੜ ਦੇ ਵਿੱਚ ਲੜਦੇ ਰਹਾਂਗੇ ਬਿਲਕੁਲ ਉਹਨੂੰ ਪੱਟਣੀ ਦੇਵਾਂਗੇ ਅੱਜ ਦੋ ਤਿੰਨ ਵਾਰ ਬਲਾ ਵੀ ਲੇਤਾ ਵੀ ਅੰਦਰਾ ਜੇ ਮਹ ਬਿਲਕੁਲ ਨਹੀਂ ਹੋਣਾ ਸ਼ਮੂਚੇ ਪਾਵਲ ਕੋਕ ਇੱਥੇ ਆ ਲਿਖਤੀ ਰੂਪ ਦੇ ਵਿੱਚ ਦੇ ਲਿਖਤੀ ਰੂਪ ਦੇ ਦੇ ਵੀ ਜਿੰਨਾ ਚਿਰ ਸਾਡੀ ਸਰਕਾਰ ਰੂ ਅਸੀਂ ਭੀੜ ਦੇ ਹੱਥੀਂ ਨਾ ਪਾ ਦੇ ਉਹਨੂੰ ਇਹ ਗੱਲ ਕਹਿੰਦੀ ਵੀ ਆ ਕੇ ਸਮੂਹ ਤੇ ਪਬਲਿਕ ਦੇ ਵਿੱਚ ਪੂਰੇ ਲਿਖਤੀ ਰੂਪ ਦੇ ਵਿੱਚ ਦੇ ਪਬਲਿਕ ਦੇ ਵਿੱਚ ਬੋਲ ਵੀ ਅਸੀਂ ਇਸ ਬੀੜ ਨੂੰ ਨਹੀਂ ਛੜਾ ਸਾਰੇ ਜੱਲੇ ਚੁਗੀ ਪਛਣਾ ਚ ਪੂਰਾ ਕਰਦੇ ਰਹੇ ਹਨ ਜਿਹੜਾ ਹੈਗਾ ਆਪਣਾ ਇੱਕ ਦਿਨ ਵਾਸਤੇ ਹੈ ਇੱਕ ਦਿਨ ਦਾ ਬਸ ਤਾਂ ਹੈ ਵੀ ਇਹ ਛੱਡਾ ਦਿੱਤਾ ਹੈ ਜੇਕਰ ਨਹੀਂ ਮੰਨੀ ਜਾਂਦੀ ਫਿਰ ਇਸ ਸੰਦਰਜ ਜੇ ਨਹੀਂ ਮੈਂ ਆਪਾਂ ਤਾਂ ਅੱਜ ਤਾਂ ਮਨਾਉਣ ਵਾਸਤੇ ਕੀਤੇ ਹੀ ਨਹੀਂ ਕੁਛ ਸਿਰਪੇ ਨੂੰ ਐਂ ਦਿੱਤਾ ਵੀ ਇਹ ਛੱਡਾ ਡੀਸੀ ਨੂੰ ਮੰਗ ਪੱਤਰ ਦਿੱਤਾ ਹੋਇਆ ਇੱਕ ਦਿਨ ਵਾਸਤੇ ਕੀਤਾ ਦੀ ਇੱਕ ਦਿਨ ਅੱਜ ਦਿੱਤਾ ਜਿਹੜਾ ਅਸੀਂ ਬਣਾਵਾਂਗੇ ਸਾਰੀਆਂ ਜਿ세 ਬੰਦੀਆਂ ਉਹ ਫਿਰ ਲੰਬਾ ਕੰਮ ਬਣੂਗਾ ਦੂ ਬਾਅਦ ਜੇਕਰ ਨਹੀਂ ਮੰਨੀ ਜਾਂਦੀ ਤਾਂ ਪੰਚਾਇਤੀ ਚੋਣਾਂ ਵੀ ਆਣੀਆਂ ਨੇ ਕਿ ਉਹਦੇ ਵਿੱਚ ਵੀ ਉਹ ਪੰਚਾਇਤਾਂ ਆਪਣਾ ਸਿਆਸੀ ਪਾਰਟੀ ਨਾਲ ਕੋਈ ਮਸਲਾ ਨਹੀਂ ਆਪਾਂ ਨੇ ਬੀੜ ਦਾ ਮਸਲਾ ਦੇਣਾ ਸੰਘਾਟ ਸਾ ਆਪਣਾ ਚੱਲਦਾ ਰੂ ਸਾਰੇ ਜਿ세 ਬੰਦਿਆਂ ਨੂੰ ਲੈ ਕੇ ਚੱਲੂਗਾ ਆਪਾਂ ਸੰਘਾਟ ਦੇ ਰਾਹੀਂ ਧੂਆਂ ਕੱਢਾਂਗੇ ਇਹਨਾਂ ਦਾ ਤੁਸੀਂ ਕਿਹੜੀਆਂ ਪੰਚਾਇਤਾਂ ਬਣਾਉਂਦੇ ਨੇ ਆਪ ਹੀ ਨਾ ਭੱਜਣ ਕਿਤੇ ਇਹ ਸਰਕਾਰ ਦੀ ਇੱਕ ਨਵੀਂ ਆਪ ਹੀ ਨਾ ਭੱਜਣ ਪੰਚਾਇਤਾਂ ਦੂਰ ਘਰ ਲਾਏ ਜੀ ਆ ਗਈ ਠੀਕ ਹੈ ਨਹੀਂ ਅੱਬੀ ਆਪਾਂ ਖਾਲਸਾ ਜੀ ਕੀ ਕਹਿਣਾ ਜਰਾ ਅੱਜ ਤੁਸੀਂ ਐਮਐਲਏ ਦੇ ਬਿਆਨ ਦੇ ਖਿਲਾਫ ਧਰਨਾ ਦੇ ਰਹੇ ਹੋ ਦੇਖੋ ਅਸੀਂ ਜਿਹੜੀਆਂ ਸਰਕਾਰਾਂ ਚੁਣਦੇ ਆ ਇਸ ਕਰਕੇ ਚੁਣਦੇ ਆ ਵੀ ਸਾਡੇ ਪਬਲਿਕ ਦੀ ਗੱਲ ਕਰਨੀ ਆ ਪਰ ਜਦੋਂ ਪਬਲਿਕ ਦੇ ਉਲਟ ਜਾ ਕੇ ਇਹ ਵਿਧਾਨ ਸਭਾ ਚ ਬੋਲਦੇ ਨੇ ਅੱਜ ਹਾਲਾਤ ਇਹਨੇ ਵੀ ਜਿਹੜੀ ਸਾਡੀ ਬੀੜ ਹੈਗੀ ਉੱਥੇ ਜਾਨਵਰ ਹੈਗੇ ਨੇ ਪੰਛੀ ਹੈਗੇ ਨੇ ਉਹਨਾਂ ਨੂੰ ਜਾਣਨ ਵਾਸਤੇ ਇੱਕ ਵਿਧਾਨ ਸਭਾ ਚ ਮਤਾ ਲਿਆ ਰਹੀ ਹੋਵੇ ਇੱਕ ਸਾਡੀ ਐਮਐਲਏ ਹੈਰਾਨ ਇਸ ਗੱਲ ਤੇ ਸਾਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਕਿਸੇ ਸਿਆਸੀ ਲੀਡਰ ਨੇ ਉਹਦੇ ਤਿੰਨਕ ਪਲਾਟ ਲੈਣਗੇ ਜਿਹੜਾ ਕਲੋਨੀ ਪਾਸ ਹੋਈ ਹੈ ਵੀ ਉਹਨੂੰ ਬੈਨੀਫਿਟ ਲੈਣ ਵਾਸਤੇ ਵੀ ਉੱਥੇ ਛੜ ਕੱਢ ਕੇ ਅਸੀਂ ਕੋਰਾ ਵਿੱਚ ਕਮਾਵਾਂਗੇ ਇਹ ਲਾਜਾ ਆਮ ਆਦਮੀ ਪਾਰਟੀ ਤੋਂ ਖਾਸ ਆਪ ਦੀ ਪਾਰਟੀ ਬਣ ਚੁੱਕੀ ਹੈ ਅਸੀਂ ਬੇਨਤੀ ਕਰਦੇ ਆਂ ਸਰਕਾਰ ਨੂੰ ਸਾਡੀ ਭਰਾ ਜੀ ਨੂੰ ਮੈਡਮ ਨੂੰ ਮੈਡਮ ਜੀ ਤੁਹਾਨੂੰ ਲੋਕਾਂ ਨੇ ਵੋਟਾਂ ਇਸ ਕਰਕੇ ਪਾ ਕੇ ਜਿਤਾਈਆਂ ਸੀ ਜਿਤਾਇਆ ਸੀ ਤਾਂ ਕਿ ਲੋਕਾਂ ਦੀਆਂ ਗੱਲਾਂ ਲੋਕਾਂ ਦੇ ਹੱਕਾਂ ਦੀ ਗੱਲ ਉੱਥੇ ਕਰੋ ਅਸੀਂ ਬੇਨਤੀ ਕਰਦੇ ਆਂ ਸਾਨੂੰ ਜਿਹੜਾ ਸੰਘਰਸ਼ ਕਰਨਾ ਪੈ ਰਿਹਾ ਸਾਨੂੰ ਨਾ ਕਰਨਾ ਪੈਂਦਾ ਜੇ ਵਰਨਾ ਜੇ ਤੁਸੀਂ ਉੱਥੇ ਸਾਡੇ ਹੱਕਾਂ ਦੀ ਗੱਲ ਕਰਦੇ ਅਜੀ ਹੁਣ ਵੀ ਬੇਨਤੀ ਕਰਦੇ ਆ ਜਿਹੜਾ ਤੁਹਾਡਾ ਬਿਆਨ ਹੈ ਵਾਪਸ ਲਿਆ ਜਾਵੇ ਨਹੀਂ ਬਹੁਤ ਵੱਡਾ ਸੰਘਰਸ਼ ਕਰਨ ਲਈ ਸਾਨੂੰ ਮਜਬੂਰ ਹੋਣਾ ਪੈਗਾ ਪਹਿਲਾ ਬਨਸਰ ਬਾਗ ਨੂੰ ਜੜਿਆ ਗਿਆ ਹੁਣ ਉਹ ਪਬਲਿਕ ਨੇ ਸੰਭਾਲ ਲਿਆ ਹੁਣ ਅੱਜ ਵੀਰ ਨੂੰ ਜੜ ਕੇ ਕੀ ਸਿੱਧ ਕਰਨਾ ਚਾਹੁੰਦੇ ਨੇ ਕਿਉਂਕਿ ਇਹਨਾਂ ਦਾ ਅਨਾਜ ਮੰਡੀ ਜੋ ਮਰਜ਼ੀ ਬਣਾਉਣ ਹੱਦ ਤੱਕ ਸੜਕਾਂ ਦੇ ਤੋਏ ਨਹੀਂ ਭਰੇ ਅਨਾਜ ਮੰਡੀ ਕਿੱਥੋਂ ਬਣਾਉਣਗੇ ਮੈਂ ਤਾਂ ਹੈਰਾਨ ਆ ਇਹ ਬਣਾਉਣਾ ਬਣਾਉਣਾ ਨੇ ਕੁਝ ਨਹੀਂ ਇਹ ਖਾਣ ਵਾਸਤੇ ਕਰਨਾ ਹੈ ਸੜਕਾਂ ਦੇ ਟੋਏ ਨਹੀਂ ਭਰ ਸਕੀ ਜਿਹੜੀ ਸਰਕਾਰ ਉਹ ਨਾਜ ਮੱਟੀ ਕਿੱਥੋਂ ਬਣਾ ਦੂਗੀ ਸਿਰਫ ਸਿਰਫ ਗੱਲਾਂ ਨੇ ਇਹਨਾਂ ਦੇ ਹੋਰ ਕੁਝ ਨਹੀਂ